ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਗੋਬਿੰਦ ਸਿੰਘ ਜੀ ਤਖਤ ਤੇ ਬਿਰਾਜਮਾਨ ਹਨ। ਬ੍ਰਾਹਮਣ ਦੇਵਦਾਸ ਰੋਂਦਾ ਹੋਇਆ ਦਰਬਾਰ ਵਿੱਚ ਆਉਂਦਾ ਹੈ ਕਿ ਅਤੇ ਗੁਰੂ ਜੀ ਦੇ ਚਰਨਾਂ ਵਿੱਚ ਪੱਲਾ ਪਾ ਕੇ ਡਿੱਗ ਪੈਂਦਾ ਹੈ। ਰੋਂਦੇ ਹੋਏ ਕਹਿਣ ਲੱਗਾ, ਮਹਾਰਾਜ, ਮੈਂ ਲੁੱਟਿਆ ਗਿਆ। ਮੈਂ ਆਪਣੀ ਪਤਨੀ ਦਾ ਡੋਲਾ ਲੈ ਕੇ ਆ ਰਿਹਾ ਸੀ ਕਿ ਜਾਬਰ ਖਾਨ ਨੇ ਪਠਾਨ ਨੇ ਧੱਕੇ ਨਾਲ ਮੇਰੀ ਪਤਨੀ ਖੋਹ ਲਈ। ਮੇਰੇ ਨਾਲ ਸੌ ਬੰਦੇ ਸੀ, ਉਸਨੇ ਸਭ ਨੂੰ ਕੁੱਟ ਕੇ ਭਜਾ ਦਿੱਤਾ। ਮੈਂ ਕਾਜ਼ੀਆਂ ਅਤੇ ਪਹਾੜੀਆਂ ਰਾਜਿਆਂ ਕੋਲ ਬਹੁਤ ਫਰਿਆਦ ਕੀਤੀ ਸੀ, ਪਰ ਕਿਸੇ ਨੇ ਮੇਰੀ ਨਹੀਂ ਸੁਣੀ। ਗੁਰੂ ਗੋਬਿੰਦ ਸਿੰਘ ਜੀ ਕਹਿਣ ਲੱਗੇ ਕਿ ਧੀਰਜ ਰੱਖ ਬ੍ਰਾਹਮਣ, ਹੌਸਲਾ ਰੱਖ, ਖਾਲਸਾ ਤੇਰੀ ਮਦਦ ਕਰੇਗਾ। ਤੇ ਦੇਵਦਾਸ ਕਹਿ, ਮਹਾਰਾਜ, ਜੇ ਮੇਰੀ ਪਤਨੀ ਵਾਪਸ ਨਾ ਮਿਲੀ ਤਾਂ ਮੈਂ ਤੁਹਾਡੇ ਦਰ ਤੇ ਅੱਗ ਲਾ ਕੇ ਸੜ ਜਾਵਾਂਗਾ। ਗੁਰੂ ਗੋਬਿੰਦ ਸਿੰਘ ਜੀ ਆਦੇਸ਼ ਦਿੰਦੇ ਹਨ। ਗੁਰੂ ਜੀ ਬਾਬਾ ਅਜੀਤ ਸਿੰਘ ਨੂੰ ਬੁਲਾਉਂਦੇ ਹਨ। ਗੁਰੂ ਗੋਬਿੰਦ ਸਿੰਘ ਜੀ ਕਹਿਣ ਲੱਗੇ, ਬੇਟਾ ਅਜੀਤ ਸਿੰਘ, ਸਿੰਘਾਂ ਦਾ ਜੱਥਾ ਲੈ ਕੇ ਜਾਓ, ਦਿਨ ਚੜ੍ਹਨ ਤੋਂ ਪਹਿਲਾਂ ਜਾਬਰ ਖਾਨ ਨੂੰ ਬੰਨ੍ਹ ਕੇ ਸਾਡੇ ਦਰਬਾਰ ਵਿੱਚ ਜਿਉਂਦਾ ਪੇਸ਼ ਕਰੋ। ਬਾਬਾ ਅਜੀਤ ਸਿੰਘ ਜੀ ਸਿੰਘਾਂ ਨਾਲ ਚੜ੍ਹਾਈ ਕਰਦੇ ਹਨ ਤੇ ਜਾਬਰ ਖਾਨ ਦੇ ਟਿਕਾਣੇ ਨੂੰ ਘੇਰਾ ਪਾ ਲਿਆ ਜਾਂਦਾ ਹੈ। ਭਾਰੀ ਜੰਗ ਹੁੰਦੀ ਹੈ ਤੇ ਅੰਤ ਵਿੱਚ ਸਿੰਘਾਂ ਨੇ ਜਾਬਰ ਖਾਨ ਨੂੰ ਸਿੰਘ ਜਾਬਰ ਖਾਨ ਨੂੰ ਬੰਨ੍ਹ ਕੇ ਕਾਬੂ ਕਰ ਲੈਂਦੇ ਹਨ ਅਤੇ ਬ੍ਰਾਹਮਣ ਦੀ ਪਤਨੀ ਅਤੇ ਹੋਰ ਔਰਤਾਂ ਨੂੰ ਛੁਡਾ ਲੈਂਦੇ ਹਨ। ਨਿਆਂ ਦੇ ਵਿਚਕਾਰ ਇੱਕ ਪਾਸੇ ਇੱਕ ਪੰਡਤ ਕਥਾ ਕਰ ਰਿਹਾ ਸੀ ਅਤੇ ਦੂਜੇ ਪਾਸੇ ਕਿਸੇ ਬੇਗਾਨੇ ਨੂੰ ਮਾਰਨਾ ਘੋਰ ਪਾਪ ਹੈ। ਇੱਕ ਜੱਟ ਲੁਟੇਰਾ ਇਹ ਸੁਣ ਕੇ ਰੁਕ ਜਾਂਦਾ ਹੈ। ਜੱਟ ਪੁੱਛਦਾ ਹੈ, ਪੰਡਤ ਜੀ, ਮੈਂ ਰੋਜ਼ ਰਾਹ ਜਾਂਦੇ ਲੋਕਾਂ ਨੂੰ ਮਾਰ ਕੇ ਲੁੱਟਦਾ ਹਾਂ, ਕੀ ਮੈਂ ਬਖਸ਼ਿਆ ਜਾ ਸਕਦਾ ਹਾਂ? ਬ੍ਰਾਹਮਣ ਕਹਿਣ ਲੱਗਾ, ਹਾਂ, ਜੇ ਤੂੰ ਇਹ ਪਾਪ ਛੱਡ ਦੇਵੇਂ। ਆ ਫੜ ਅੱਧਾ ਮੀਟਰ ਕਾਲਾ ਕੱਪੜਾ ਅਤੇ ਇਸ ਨੂੰ ਆਪਣੇ ਗੰਡਾਸੇ ਨਾਲ ਬੰਨ੍ਹ ਲੈ। ਰਾਮ ਨਾਮ ਦਾ ਜਪ ਤੇ ਤੀਰਥਾਂ ਦਾ ਇਸ਼ਨਾਨ ਕਰ। ਜਿਸ ਦਿਨ ਇਹ ਕੱਪੜਾ ਚਿੱਟਾ ਹੋ ਗਿਆ ਤਾਂ ਸਮਝੀਂ ਤੇਰੇ ਪਾਪ ਧੁੱਪ ਗਏ। ਜੱਟ ਬਹੁਤ ਤੀਰਥ ਕਰਦਾ ਹੈ, ਪਰ ਕੱਪੜਾ ਕਾਲਾ ਹੀ ਰਹਿੰਦਾ ਹੈ। ਜੰਗਲ ਵਿੱਚ ਉਹ ਦੇਖਦਾ ਹੈ ਕਿ ਕੁਝ ਡਾਕੂ ਇੱਕ ਬੀਬੀ ਦੀ ਇੱਜ਼ਤ ਲੁੱਟਣ ਦੀ ਕੋਸ਼ਿਸ਼ ਕਰ ਰਹੇ ਹਨ। ਜੱਟ ਗੁੱਸੇ ਵਿੱਚ ਬੋਲਦਾ ਹੈ, ਖੜੋ ਜਾਓ ਦੁਸ਼ਟੋ। ਜੱਟ ਆਪਣਾ ਗੰਡਾਸਾ ਚੁੱਕਦਾ ਹੈ ਤੇ ਦੋ ਡਾਕੂਆਂ ਨੂੰ ਮਾਰ ਦਿੰਦਾ ਹੈ, ਬਾਕੀ ਭੱਜ ਜਾਂਦੇ ਹਨ। ਬੀਬੀ ਅਰਦਾਸ ਕਰਦੀ ਹੈ, ਧੰਨਵਾਦ ਵੀਰ ਜੀ, ਤੁਸੀਂ ਅੱਜ ਮੇਰੀ ਇੱਜ਼ਤ ਬਚਾ ਲਈ। ਜੱਟ ਦੇਖਦਾ ਹੈ ਕਿ ਉਸ ਦੇ ਗੰਡਾਸੇ ਨਾਲ ਵੱਜੀ ਕਾਲੀ ਲੀਰ ਹੁਣ ਚਿੱਟੀ ਹੋ ਚੁੱਕੀ ਹੈ। ਉਹ ਬ੍ਰਾਹਮਣ ਦੇ ਕੋਲ ਜਾਂਦਾ ਹੈ। ਬ੍ਰਾਹਮਣ ਜੱਟ ਨੂੰ ਬ੍ਰਾਹਮਣ ਕਹਿਣ ਲੱਗਦਾ ਹੈ, ਜੱਟਾ, ਪਹਿਲਾਂ ਤਾਂ ਤੂੰ ਪੇਟ ਵਾਸਤੇ ਬੰਦੇ ਮਾਰਦਾ ਸੀ, ਉਹ ਪਾਪ ਸੀ, ਪਰ ਹੁਣ ਤੂੰ ਧਰਮ ਦਾ ਕਾਰਜ ਇੱਕ ਔਰਤ ਦੀ ਇੱਜ਼ਤ ਬਚਾਉਣ ਵਿੱਚ ਕੀਤਾ ਹੈ, ਇਸ ਲਈ ਤੇਰੇ ਪਾਪ ਧੁੱਪ ਗਏ ਹਨ। ਜਦੋਂ ਵਾਪਸ ਗੁਰੂ ਜੀ ਦੇ ਦਰਬਾਰ ਵਿੱਚ ਮੁੜਦੀ ਹੈ ਤਾਂ ਜਾਬਰ ਖਾਨ ਨੂੰ ਬੰਨ੍ਹ ਕੇ ਪੇਸ਼ ਕੀਤਾ ਜਾਂਦਾ ਹੈ।
ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਹਨ ਕਿ ਇਸ ਜਾਬਰ ਖਾਨ ਨੂੰ ਜ਼ਮੀਨ ਵਿੱਚ ਗੱਡ ਦਿਓ, ਜਿਹੜੀ ਬੁਰੀ ਨਜ਼ਰ ਨਾਲ ਇਸਨੇ ਦੇਵੀਆਂ ਦੀ ਇੱਜ਼ਤ ਵੱਲ ਦੇਖਿਆ ਹੈ, ਉਸ ਦਾ ਇਹੀ ਇਨਸਾਫ ਹੈ। ਗੁਰੂ ਜੀ ਆਪਣੇ ਬਾਜ ਨੂੰ ਹੁਕਮ ਦਿੰਦੇ ਹਨ ਕਿ ਉਹ ਜਾਬਰ ਖਾਨ ਦੀਆਂ ਅੱਖਾਂ ਕੱਢ ਦੇਵੇ। ਸੰਗਤਾਂ ਜੈਕਾਰੇ ਛੱਡਦੀਆਂ ਹਨ, ਬੋਲੋ ਸੋ ਨਿਹਾਲ, ਸਤਿ ਸ੍ਰੀ ਅਕਾਲ। ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਜ਼ੁਲਮ ਨੂੰ ਰੋਕਣ ਲਈ ਚੁੱਕਿਆ ਗਿਆ ਹਥਿਆਰ ਪਾਪ ਨਹੀਂ, ਸਗੋਂ ਧਰਮ ਹੈ। ਜਿਵੇਂ ਜੱਟ ਨੇ ਇੱਕ ਬੀਬੀ ਦੀ ਇੱਜ਼ਤ ਰੱਖਿਆ ਲਈ ਡਾਕੂਆਂ ਨੂੰ ਮਾਰਿਆ ਅਤੇ ਉਸ ਉਸ ਦੇ ਪਾਪ ਧੁੱਪ ਗਏ, ਉਵੇਂ ਹੀ ਗੁਰੂ ਸਾਹਿਬ ਨੇ ਜਾਬਰ ਖਾਨ ਨੂੰ ਸਜ਼ਾ ਦੇ ਕੇ ਧਰਮ ਦੀ ਸਥਾਪਨਾ ਕੀਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।